ਜੇ ਤਾਂ ਕੰਮਾਂ ਦੇ ਅਧਾਰ 'ਤੇ ਵੋਟ ਪੈਣੀ ਆ, punjab ਦੇ ਵਿੱਚੋਂ ShiromaniAkaliDal ਦੀ ਸਰਕਾਰ ਕਦੇ ਜਾ ਹੀ ਨਹੀਂ ਸਕਦੀ।
ਵਿਰੋਧੀਆਂ ਦੇ ਵੱਲੋਂ ਤੰਜ ਕੱਸੇ ਜਾਂਦੇ ਨੇ ਕਿ punjab ਬਚਾਓ ਯਾਤਰਾ ਨਹੀਂ ਹੈ, ਪਰਿਵਾਰ ਬਚਾਓ ਯਾਤਰਾ ਹੈ।
ਵਿਰੋਧੀ ਨੇ ਤਾਂ ਹਮੇਸ਼ਾ ਅਣਹੋਣੀ ਗੱਲ ਕਰਨੀ ਹੁੰਦੀ ਹੈ। ਆਸ ਤੋਂ ਕਈ ਗੁਣਾ ਵੱਧ ਵਧੀਆ ਰਿਸਪੌਂਸ ਮਿਲ ਰਿਹਾ।
ਜੀ।
ਲੋਕ ਤਿਆਰ ਬੈਠੇ ਨੇ ਵੋਟ ਪਾਉਣ ਨੂੰ।
ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਕਿ ਦਿਨ ਨੇ ਜਿਹੜੇ ਕਿ ਨਜ਼ਦੀਕ ਆ ਰਹੇ ਨੇ ਲੋਕ ਸਭਾ ਚੋਣਾਂ ਦੇ?
ਦੇਖੋ, ਤਿਆਰੀਆਂ ਤਾਂ ਲਗਾਤਾਰ ਆ ਰਹੇ ਹਾਂ, ਲੋਕਾਂ ਨੂੰ ਮੈਸੇਜ ਦੇ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਸਮਝਾ ਰਹੇ ਹਾਂ, ਪਿਛਲੀਆਂ ਗਲਤੀਆਂ ਯਾਦ ਕਰਵਾ ਰਹੇ ਹਾਂ ਔਰ ਲੋਕ ਇਸ ਗੱਲ ਨੂੰ ਐਡਮਿਟ ਵੀ ਕਰ ਰਹੇ ਨੇ ਕਿ ਪਿੱਛੇ ਸਾਤੋਂ ਗਲਤੀਆਂ ਹੋਈਆਂ, ਅਸੀਂ ਅਣਜਾਣਪੁਣੇ 'ਚ ਕਹਿ ਲਈਏ ਜਾਂ ਗੱਲਾਂ ਵਿੱਚ ਆ ਕੇ ਐਸਾ ਬੰਦਿਆਂ 'ਤੇ ਭਰੋਸਾ ਕਰ ਲਿਆ ਜਿਹੜੇ ਨਾ ਕਾਬਲ ਸੀਗੇ, ਅਣਜਾਣ ਸੀਗੇ, punjab ਦੇ ਬਾਰੇ ਨਹੀਂ ਜਾਣਦੇ ਸੀ, punjab ਦੇ ਨਹੀਂ ਸੀ, ਉਹ ਬੜੇ ਕਾਮਰੇਡ ਟਾਈਪ ਲੋਕ ਸੀ।
ਜੀ। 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 ਜੀ।
ਉਹਨਾਂ ਦਾ punjab ਨੂੰ ਪ੍ਰਫੁੱਲਤ ਕਰਨਾ ਮਕਸਦ ਨਹੀਂ ਸੀ, ਉਹਨਾਂ ਦਾ ਮਕਸਦ ਸੀਗਾ ਸੱਤਾ ਹਾਸਲ ਕਰਨਾ ਤੇ ਸੱਤਾ ਹਾਸਲ ਕਰਕੇ ਉਹ punjab ਦੇ ਨਾਲ ਹੁਣ ਧਰੋਹ ਕਮਾ ਰਹੇ।
ਜੀ। ਜੀ। ਲੋਕਾਂ ਦੇ ਵਿੱਚ ਜਾ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਕੀ ਡਿਮਾਂਡਾਂ ਲੋਕਾਂ ਦੀਆਂ ਆ ਰਹੀਆਂ ਨੇ, ਕਿਹੜੇ ਮੁੱਦਿਆਂ ਤੇ ਗੱਲ ਹੋ ਰਹੀ ਆ, ਜਿਹੜੇ ਚੋਣਾਂ ਦੇ ਲਈ ਮੇਨ ਮੁੱਦੇ ਨੇ ਉਹਨਾਂ ਤੇ ਕਿਸ ਤਰੀਕੇ ਨਾਲ ਗੱਲ ਹੋ ਰਹੀ ਹੈ?
ਦੇਖੋ, ਹਜੇ ਲੋਕਾਂ ਦੀ ਕੋਈ ਡਿਮਾਂਡ ਨਹੀਂ।
ਜੀ।
ਲੋਕ ਇਹ ਕਹਿੰਦੇ ਵੀ ਕਿਸੇ ਤਰੀਕੇ ਸਾਡਾ ਇਹਨਾਂ ਤੋਂ ਖਹਿੜਾ ਛਡਾਓ, ਇਹ ਡਿਮਾਂਡ ਆ ਆਮ ਆਦਮੀ ਪਾਰਟੀ ਤੋਂ ਵੀ ਸਾਡਾ ਖਹਿੜਾ ਛਡਾਓ, ਅਸੀਂ ਬਹੁਤ ਜ਼ਿਆਦਾ ਕਸੂਤੇ ਫਸ ਗਏ ਹਾਂ, ਅਸੀਂ ਸਾਡੇ ਲਈ ਚਿੰਬੜ ਗਏ ਨੇ, ਇਹਨਾਂ ਤੋਂ ਸਾਡਾ ਖਹਿੜਾ ਛਡਾਓ ਔਰ ਜਿਹੜੀਆਂ ਸਾਡੀਆਂ ਲੋੜਾਂ ਨੇ, ਸਾਡੀਆਂ ਮੰਗਾਂ ਨੇ, ਤੁਹਾਨੂੰ ਬਣਾ ਕੇ ਬਾਅਦ ਦੇ ਵਿੱਚ ਦੱਸਾਂਗੇ।
ਜੀ, ਕਿੰਨਾ ਤੋਂ? ਜੀ। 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 ਅਕਾਲੀ ਦਲ ਦੀ ਲੀਡਰਸ਼ਿਪ ਦੇ ਵੱਲੋਂ ਜਿਹੜੀ punjab ਬਚਾਓ ਯਾਤਰਾ ਕੱਢੀ ਜਾਂਦੀ ਹੈ ਤੇ ਉੱਥੇ ਹੀ ਵਿਰੋਧੀਆਂ ਦੇ ਵੱਲੋਂ ਤੰਜ ਕੱਸੇ ਜਾਂਦੇ ਨੇ ਕਿ punjab ਬਚਾਓ ਯਾਤਰਾ ਨਹੀਂ ਹੈ, ਪਰਿਵਾਰ ਬਚਾਓ ਯਾਤਰਾ ਹੈ।
ਦੇਖੋ, ਵਿਰੋਧੀ ਨੇ ਤਾਂ ਹਮੇਸ਼ਾ ਅਣਹੋਣੀ ਗੱਲ ਕਰਨੀ ਹੁੰਦੀ ਹੈ, ਹੈ ਨਾ?
ਜੀ।
ਉਹਨਾਂ ਨੇ ਉਹ ਸੱਚੀ ਗੱਲ ਤੇ ਤਾਂ ਪਹਿਰਾ ਦੇਣਾ ਨਹੀਂ।
ਜੀ।
punjab ਬਚਾਉਣ ਦੀ ਅੱਜ ਲੋੜ ਆ।
ਜੀ।
ਅੱਜ punjab ਸਾਡਾ 22ਵੇਂ ਨੰਬਰ 'ਤੇ ਚਲਿਆ ਗਿਆ, ਜਿਹੜਾ ਕਿਤੇ 1 ਨੰਬਰ 2 ਨੰਬਰ 'ਤੇ ਹੋਇਆ ਕਰਦਾ ਸੀ।
ਜੀ। ਜੀ।
ਸਾਡੇ punjab ਦੇ ਵਿੱਚ ਗੈਂਗਸਟਰ ਰਾਜ ਕਰ ਰਹੇ ਨੇ, ਸਾਡੇ punjab ਦੇ ਵਿੱਚ ਵਪਾਰੀ ਸਾਡੇ ਇੰਡਸਟਰੀ ਬਾਹਰ ਲਿਜਾ ਰਹੇ ਨੇ ਤੇ ਸਾਡਾ punjab ਦੇ ਵਿੱਚ ਰੋਜ਼ਗਾਰ ਖਤਮ ਹੋ ਜਾਊਗਾ।
ਜੀ। ਜੀ। ਜੀ।
ਪਹਿਲਾਂ ਹੀ ਸਾਡੇ ਬੱਚੇ ਬਹੁਤ ਬੇਰੁਜ਼ਗਾਰ ਨੇ, ਬੇਰੁਜ਼ਗਾਰੀ ਦੇ ਆਲਮ ਵਿੱਚ ਫਿਰ ਕੇ ਬੱਚੇ ਨਸ਼ਿਆਂ ਵੱਲ ਨੂੰ, ਗੈਂਗਸਟਰ ਬਣ ਰਹੇ ਨੇ, ਮਾੜੇ ਕੰਮ ਕਰ ਰਹੇ ਨੇ, ਬਾਹਰ ਜਾ ਰਹੇ ਨੇ।
ਜੀ। ਜੀ। ਜੀ।
ਤੇ ਜੇ ਸਾਡੀ ਇੰਡਸਟਰੀ ਬਾਹਰ ਚਲੀ ਜਾਊਗੀ, ਫਿਰ ਸਾਡੇ punjab ਦੇ ਪੱਲੇ ਕੀ ਰਹਿ ਜਾਊਗਾ?
ਮੌਜੂਦਾ ਸਰਕਾਰ ਵੱਲੋਂ ਤਾਂ ਇਹ ਸਾਰੀਆਂ ਕਮੀਆਂ ਵਾ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਕੱਢੀਆਂ ਜਾ ਰਹੀਆਂ, ਕਹਿੰਦੇ ਕਿ ਉਹਨਾਂ ਦਾ ਤਿਆਰ ਕੀਤੇ ਹੋਏ ਆ ਗੈਂਗਸਟਰਵਾਦ, ਉਹਨਾਂ ਵੱਲੋਂ ਨਸ਼ੇ ਆ ਜਿਹੜੇ ਕਿ ਉਹ ਵਧਾਏ ਗਏ।
ਦੇਖੋ, ਨਾਚ ਨਾ ਜਾਣੇ ਆਂਗਣ ਟੇਢਾ ਵਾਲੀ ਗੱਲ ਆ।
ਜੀ।
ਸਰਕਾਰ ਉਹਨਾਂ ਨੂੰ ਨਹੀਂ ਚਲਾਉਣੀ ਆਉਂਦੀ, ਦੋਸ਼ ਦੂਜਿਆਂ ਤੇ ਦੇਈ ਜਾਂਦੇ ਆ। ਸਰਕਾਰ ਤੁਸੀਂ ਚਲਾ ਰਹੇ ਹੋ, ਜ਼ਿੰਮੇਵਾਰੀ ਤੁਹਾਡੀ ਆ।
ਜੀ।
ਹਾਂਜੀ, ਇੰਡਸਟਰੀ ਨੂੰ ਤੁਸੀਂ ਸਹੂਲਤਾਂ ਤੁਸੀਂ ਦੇਣੀਆਂ ਨੇ। ਇੰਡਸਟਰੀ ਲਈ ਗੈਂਗਸਟਰ ਜਿਹੜੇ ਲੋਕ ਪਹਿਲਾਂ ਤਾਂ ਫਿਰੌਤੀ ਮੰਗਦੇ ਨਹੀਂ ਸੀ, ਹੁਣ ਕਿਉਂ ਮੰਗਣ ਲੱਗ ਗਏ?
ਜੀ।
ਜੇ ਅਸੀਂ ਪੈਦਾ ਕੀਤੇ ਸਾਡੇ ਟਾਈਮ ਵੀ ਮੰਗਦੇ, ਹੁਣ ਫਿਰੌਤੀਆਂ ਮੰਗਦੇ ਨੇ, ਕਤਲ ਹੋ ਰਹੇ ਨੇ, ਦਿਨ ਦਿਹਾੜੇ ਕਤਲ ਹੋ ਰਹੇ ਨੇ।
ਜੀ।
ਮੂਸੇ ਵਾਲੇ ਦਾ ਕਤਲ ਹੋਇਆ, ਸੰਦੀਪ ਅੰਬੀਆਂ ਵਾਲੇ ਦਾ ਕਤਲ ਹੋਇਆ।
ਜੀ। ਜੀ।
ਹਾਂਜੀ, ਇੱਕ ਵਪਾਰੀ ਦਾ ਕਤਲ ਨਕੋਦਰ ਵਿੱਚ ਹੋਇਆ।
ਜੀ।
ਕਿੱਥੇ ਕਿੱਥੇ ਨਹੀਂ ਹੋ ਰਿਹਾ। ਇਹ ਹੁਣ ਸਾਡੇ ਕਰਕੇ ਹੋ ਰਹੇ ਨੇ? ਇਹ ਤਾਂ ਉਹ ਗੱਲ ਆ ਨਾ ਵੀ ਜਦ ਅਸੀਂ ਕਰ ਨਹੀਂ ਸਕਦੇ, ਦੂਜੇ ਨੂੰ ਦੂਜੇ ਦੇ ਦੋਸ਼ ਮੜ੍ਹ ਦੋ ਬਸ।
ਜੀ, ਪਿੰਡਾਂ ਦੇ ਵਿੱਚ ਜਾ ਰਹੇ ਹੋ ਹਨਾ, ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ, ਰਿਸਪੌਂਸ ਕੀ ਮਿਲ ਰਿਹਾ ਵਾ?
ਦੇਖੋ, ਆਸ ਤੋਂ ਕਈ ਗੁਣਾ ਵੱਧ ਵਧੀਆ ਰਿਸਪੌਂਸ ਮਿਲ ਰਿਹਾ।
ਜੀ।
ਲੋਕ ਤਿਆਰ ਬੈਠੇ ਨੇ ਵੋਟ ਪਾਉਣ ਨੂੰ। ਉਹ ਤਾਂ ਕਹਿੰਦੇ ਤਰੀਕ ਡੇਟ ਜਿਹੜੀ ਉਡੀਕ ਰਹੇ ਨੇ ਵੀ ਕਿੱਦਣ ਆਵੇ, ਵੀ ਕਿਸੇ ਤਰੀਕੇ 1 ਤਰੀਕ ਜਲਦੀ ਆ ਜਾਵੇ ਤੇ 4 ਤਰੀਕ ਉਦੋਂ ਵੀ ਜਲਦੀ ਆ ਜਾਵੇ।
ਜੀ। ਜੀ, ਤੁਸੀਂ ਕਹਿ ਰਹੇ ਹੋ ਕਿ ਲੋਕ ਤਿਆਰ ਬੈਠੇ ਨੇ, ਤੇ ਦੂਜੇ ਪਾਸੇ ਜੇ ਵਿਰੋਧੀ ਦੀ ਗੱਲ ਕਰੀਏ, ਸਾਰਿਆਂ ਵੱਲੋਂ ਇੱਕੋ ਗੱਲ ਕਹੀ ਜਾ ਰਹੀ ਹੈ, ਕਹਿੰਦੇ ਕਿ ਅਕਾਲੀ ਦਲ ਹੈ ਜਿਹੜਾ ਕਿ ਕਿਸੇ ਗਿਣਤੀ ਦੇ ਵਿੱਚ ਨਹੀਂ ਆ ਰਿਹਾ।
ਚਲੋ ਉਹਨਾਂ ਨੇ ਤਾਂ ਕਹਿਣਾ ਹੀ ਆ। ਦੇਖੋ, ਅਕਾਲੀ ਦਲ 7 ਸਾਲ ਤੋਂ ਸੱਤਾ ਤੋਂ ਬਾਹਰ ਆ।
ਜੀ।
ਫਿਰ ਅਕਾਲੀ ਦਲ ਦਾ ਵਾਰ-ਵਾਰ ਨਾਂ ਕਿਉਂ ਲੈਂਦੇ ਨੇ?
ਜੀ।
ਅਕਾਲੀ ਦਲ ਨੂੰ ਕਿਉਂ ਕਹਿੰਦੇ ਨੇ ਵੀ ਅਕਾਲੀ ਦਲ ਐਂ ਕਰਦਾ, ਅਕਾਲੀ ਦਲ? ਤੁਸੀਂ ਜਿਹੜਾ ਤੁਹਾਡਾ ਇਮੀਡੀਏਟ ਵਿਰੋਧੀ ਆ, ਉਹਦੇ ਨਾਲ ਗੱਲ ਕਰੋ।
ਜੀ।
ਉਹਦੇ ਬਾਰੇ ਕਿਉਂ ਨਹੀਂ ਬੋਲਦੇ?
ਜੀ।
ਅਕਾਲੀ ਦਲ ਬਾਰੇ ਕਿਉਂ ਬੋਲਦੇ ਆ? ਇਹਦਾ ਉਹਨਾਂ ਨੂੰ ਖਦਸ਼ਾ, ਡਰ ਜਿਹੜਾ ਅਕਾਲੀ ਦਲ ਤੋਂ ਹੀ ਆ। ਅਕਾਲੀ ਦਲ ਉਹਨਾਂ ਨੂੰ ਪਤਾ ਵੀ ਵਾਪਸੀ ਕਰੂਗਾ। ਅਕਾਲੀ ਦਲ ਦੀ ਵੋਟ ਬੈਂਕ ਥੋੜ੍ਹਾ ਹਿੱਲਿਆ ਸੀ, ਉਹ ਵਾਪਸ ਹੋ ਰਿਹਾ।
ਜੀ।
ਇਸ ਕਰਕੇ ਉਹਨਾਂ ਨੂੰ ਜਿਹੜਾ ਖਤਰਾ ਅਕਾਲੀ ਦਲ ਤੋਂ ਆ ਤੇ ਤਾਂ ਹੀ ਅਕਾਲੀ ਦਲ ਦਾ ਨਾਂ ਲੈ ਰਹੇ ਵੀ ਅਕਾਲੀ ਦਲ ਹੈ ਨਹੀਂ ਗਾ।
ਜੀ। ਜੀ, ਐਮਪੀ ਇਲੈਕਸ਼ਨ ਜਿਹੜੇ ਅੱਗੇ ਅਲਾਇੰਸ ਹੁੰਦੀ ਸੀਗੀ ਭਾਜਪਾ ਦੇ ਨਾਲ ਅਕਾਲੀ ਦਲ ਦੀ, ਤੇ ਇਸ ਵਾਰੀ ਅਲਾਇੰਸ ਤੋਂ ਬਿਨਾਂ ਹੋ ਰਹੇ ਨੇ। ਇਸ ਵਾਰ ਅਕਾਲੀ ਦਲ ਹੈ ਜਿਹੜਾ ਕਿ ਇਕੱਲਾ ਚੋਣ ਲੜ ਰਿਹਾ ਵਾ।
ਦੇਖੋ, 1996 'ਚ ਅਸੀਂ ਇਕੱਲਿਆਂ ਨੇ ਇਲੈਕਸ਼ਨ ਲੜੀ ਸੀ।
ਜੀ।
ਅਮਰੀਕ ਸਿੰਘ ਆਲੀਵਾਲ, ਸਰਦਾਰ ਬੇਅੰਤ ਸਿੰਘ ਦਾ ਉਦੋਂ ਨੇੜੇ ਨੇੜੇ ਕਤਲ ਹੋਇਆ ਸੀ।
ਜੀ।
ਉਹਨਾਂ ਦੀ ਵਾਈਫ ਖੜੀ ਸੀ, ਹਮਦਰਦੀ ਵੋਟ ਵੀ ਉਹਨਾਂ ਨੂੰ ਪਈ, ਤਾਂ ਵੀ 1,10,000 ਵੋਟਾਂ ਨਾਲ ਇਕੱਲੇ ਜਿੱਤੇ ਸੀ ਬਿਨਾਂ ਬੀਜੇਪੀ ਤੋਂ।
ਜੀ।
11 ਮਹੀਨੇ ਬਾਅਦ ਦੁਬਾਰਾ ਇਲੈਕਸ਼ਨ ਹੋਈ, ਬੀਜੇਪੀ ਸਾਡੇ ਨਾਲ ਸੀ।
ਜੀ।
ਅਸੀਂ ਸਿਰਫ 10,000 ਵੋਟਾਂ ਨਾਲ ਜਿੱਤੇ ਸੀ।
ਜੀ।
ਹੁਣ ਤੁਸੀਂ ਹਿਸਾਬ ਲਾ ਲਓ ਵੀ ਬੀਜੇਪੀ ਨਾਲ ਹੋਣ ਦਾ ਸਾਨੂੰ ਫਾਇਦਾ ਹੋਇਆ ਕਿ ਨੁਕਸਾਨ ਹੋਇਆ।
ਜੀ।
ਇਸ ਕਰਕੇ ਸਾਨੂੰ ਕੋਈ ਫਰਕ ਨਹੀਂ, ਜਿੰਨਾ ਨੁਕਸਾਨ ਬੀਜੇਪੀ ਦਾ ਹੋਣਾ, ਸਾਡਾ ਕੋਈ ਨੁਕਸਾਨ ਨਹੀਂ।
ਤੁਹਾਡਾ ਕੋਈ ਨੁਕਸਾਨ ਨਹੀਂ। ਜੀ, ਤੇ ਕਿਵੇਂ ਦੀਆਂ ਫਿਰ ਤਿਆਰੀਆਂ ਚੱਲ ਰਹੀਆਂ? ਪੂਰੀਆਂ ਤਿਆਰੀਆਂ ਨੇ ਕਿ ਕੋਈ ਕਹਿ ਰਿਹਾ ਕਿ ਅਬ ਕੀ ਬਾਰ 400 ਪਾਰ, ਕੋਈ ਕਹਿ ਰਿਹਾ ਇਸ ਵਾਰ 13-0 ਕਰਨੀ ਆ, ਤੇ ਹੁਣ ਅਕਾਲੀ ਦਲ ਕੀ ਕਹਿ ਰਿਹਾ?
ਦੇਖੋ, ਅਸੀਂ ਅਕਾਲੀ ਦਲ ਇਹ ਕਹਿ ਰਿਹਾ ਵੀ ਅਸੀਂ ਆਪਣੀ ਗੱਲ ਲੋਕਾਂ ਕੋਲੇ ਦੱਸਤੀ, ਰੱਖਤੀ, ਅਵੇਅਰ ਕਰਤਾ, ਨੁਕਸਾਨ ਦੱਸਤਾ, ਨਫਾ ਦੱਸਤਾ, ਜੋ ਹੋਣਾ ਚਾਹੀਦਾ ਸੀ ਉਹ ਦੱਸਤਾ, ਜੋ ਨਹੀਂ ਹੋਇਆ ਉਹ ਦੱਸਤਾ।
ਜੀ। ਜੀ।
A to Z ਲੋਕਾਂ ਨੂੰ ਦੱਸ ਦਿੱਤਾ।
ਜੀ।
ਪੰਜਾਬ ਦੇ ਹਾਲਾਤ ਦੱਸ ਦਿੱਤੇ।
ਜੀ।
ਇੰਡਸਟਰੀ ਬਾਹਰ ਜਾ ਰਹੀ ਹੈ, ਦੱਸ ਦਿੱਤਾ।
ਜੀ।
ਹੁਣ ਫੈਸਲਾ ਲੋਕਾਂ ਨੇ ਕਰਨਾ ਵੀ ਕਿਹਦੇ ਵੱਲ ਜਾਣਾ।
ਜੀ।
13-0 ਕਰਨਾ, 0-13 ਕਰਨਾ ਜਾਂ ਜੋ ਕਰਨਾ ਲੋਕਾਂ ਨੇ ਕਰਨਾ, ਪੰਜਾਬ ਦੇ ਲੋਕਾਂ ਨੇ ਕਰਨਾ। ਇਸ ਕਰਕੇ ਇਹ ਕਿਆਸ ਰਹੀਆਂ ਨੇ, ਕੋਈ 13-0 ਕਹੀ ਜਾਵੇ, ਕੋਈ 400 ਪਾਰ ਕਹੀ ਜਾਵੇ, ਇਹ ਗੱਲਾਂ ਨਹੀਂ ਹੋਣੀਆਂ। ਗੱਲਾਂ ਲੋਕਾਂ ਨੇ ਕਰਨੀਆਂ, ਲੋਕ ਪਤਾ ਨਹੀਂ ਕੀ ਕਰਦੇ ਨੇ।
ਆਪ ਵਾਲੇ ਕਹਿੰਦੇ ਅਸੀਂ ਕਹਿ ਰਹੇ ਹਾਂ ਕਿ ਸਾਡਾ ਰਿਪੋਰਟ ਕਾਰਡ ਦੇਖੋ ਹਨਾ, ਸਾਡੇ ਅਸੀਂ ਕੰਮ ਕੀਤੇ ਨੇ, ਸਾਨੂੰ ਵੋਟ ਪਾਓ। ਕਹਿੰਦੇ ਇਹ ਗੱਲ ਅਕਾਲੀ ਜਾਂ ਕਾਂਗਰਸੀ ਜਾਂ ਭਾਜਪਾ ਵਾਲੇ ਕਹਿ ਸਕਦੇ ਆ?
ਜਦੋਂ ਸਾਡੀ ਸਰਕਾਰ ਹੀ ਨਹੀਂ 7 ਸਾਲ ਤੋਂ, ਅਸੀਂ ਕਿਵੇਂ ਕਵਾਂਗੇ ਇਹ ਗੱਲ?
ਜੀ।
ਅਸੀਂ ਇਹ ਕਵਾਂਗੇ ਸਾਡੇ ਸਮੇਂ 'ਚ ਕੀਤੇ ਹੋਏ ਕੰਮ ਦੇਖੋ। ਜੇ ਤਾਂ ਕੰਮਾਂ ਦੇ ਆਧਾਰ ਤੇ ਵੋਟ ਪੈਣੀ ਆ, ਪੰਜਾਬ ਦੇ ਵਿੱਚੋਂ ShiromaniAkaliDal ਦੀ ਸਰਕਾਰ ਕਦੇ ਜਾ ਹੀ ਨਹੀਂ ਸਕਦੀ।
ਜੀ।
ਕੰਮਾਂ ਦੇ ਆਧਾਰ ਤੇ।
ਜੀ।
ਤੁਸੀਂ ਐਨਾਲਿਸਿਸ ਕਰ ਲਓ, ਤੁਹਾਨੂੰ ਵੀ ਪਤਾ ਹੀ ਆ। ਬਿਜਲੀ 24 ਘੰਟੇ ਦਿੱਤੀ, ਸੜਕਾਂ ਬਣਾਈਆਂ, ਸੀਵਰੇਜ ਪਾਏ, ਪਾਣੀ ਪਾਇਆ, ਸੜਕ ਮੁਹੱਲੇ ਡਿਕਲੇਅਰ ਕੀਤੇ, ਟਰੀਟਮੈਂਟ ਪਲਾਂਟ ਲਾਏ, ਸੀਟੀਪੀ ਲਾਏ। ਹਾਂਜੀ, ਅਸੀਂ ਓਵਰ ਬ੍ਰਿਜ ਬਣਾਏ, ਅੰਡਰ ਬ੍ਰਿਜ ਬਣਾਏ, ਏਅਰਪੋਰਟ ਬਣਾਏ, ਸਕੂਲ ਬਣਾਏ, ਕਾਲਜ ਬਣਾਏ, ਯੂਨੀਵਰਸਿਟੀਆਂ ਬਣਾਈਆਂ, IIT ਲਿਆਂਦਾ, IIM ਲਿਆਂਦਾ। ਛੱਡਿਆ ਕੀ ਆ ਸਾਡੇ ਸਮੇਂ ਦੇ ਵਿੱਚ?
ਜੀ।
ਜਿਹੜਾ ਕੁਝ ਨਹੀਂ ਆਇਆ ਪੰਜਾਬ ਦੇ ਵਿੱਚ। ਹਾਂਜੀ, ਸੋ ਇਸ ਕਰਕੇ ਸਾਡੇ ਸਮੇਂ ਤੇ ਜੇ ਕੰਮਾਂ ਦੇ ਅਧਾਰ ਤੇ ਵੋਟ ਪੈਣੀ ਆ, ਫਿਰ ਤਾਂ ਸਾਰੀ ਦੀ ਸਾਰੀ ਵੋਟ ਸਾਨੂੰ ਪੈਣੀ ਚਾਹੀਦੀ।
ਜੀ, ਤੇ ਹੁਣ ਕੀ ਵਿਜ਼ਨ ਲੈ ਕੇ ਚੱਲ ਰਹੀ ਹੈ ਕਿ ਜਦੋਂ ਜੇ ਐਮਪੀ ਦੇ ਇਲੈਕਸ਼ਨ ਅਕਾਲੀ ਦਲ ਜਿੱਤ ਜਾਂਦੇ ਆ, ਤੁਸੀਂ ਐਮਪੀ ਬਣ ਜਾਂਦੇ ਹੋ?
ਦੇਖੋ, ਵਿਜ਼ਨ ਸਾਡਾ ਕਲੀਅਰ ਆ। ਅਸੀਂ ਲੁਧਿਆਣੇ ਨੂੰ ਬਹੁਤ ਖੂਬਸੂਰਤ ਸ਼ਹਿਰ ਬਣਾਵਾਂਗੇ, ਲੁਧਿਆਣੇ ਦੀਆਂ ਲੋੜਾਂ ਪੂਰੀਆਂ ਕਰਾਂਗੇ। ਮੈਂ ਲੁਧਿਆਣੇ ਦਾ ਜੰਮਪਲ ਹਾਂ, ਬਾਕੀ ਸਾਰੇ ਬਾਹਰੋਂ ਆ। ਕਿਸੇ ਨੂੰ ਪਤਾ ਹੀ ਨਹੀਂ ਵੀ ਲੁਧਿਆਣੇ 'ਚ ਕੀ ਲੋੜਾਂ ਨੇ, ਇੰਡਸਟਰੀ ਦੀ ਕੀ ਲੋੜ ਆ, ਜਵਾਨਾਂ ਦੀ ਕੀ ਲੋੜ ਆ, ਮਜ਼ਦੂਰਾਂ ਦੀ ਕੀ ਲੋੜ ਆ। ਹਰੇਕ ਵਰਗ ਦੀ ਲੋੜ ਨੂੰ ਅਸੀਂ ਰੱਖਾਂਗੇ, ਮੁੱਖ ਰੱਖ ਕੇ ਸਰਕਾਰ ਦੇ ਵਿੱਚ ਜਾ ਕੇ ਗੱਲ ਕਰਾਂਗੇ ਔਰ ਜਿਹੜੀ ਜਿਹੜੀ ਚੀਜ਼ ਦੀ ਕਾਨੂੰਨ ਬਣਾਉਣ ਦੇ, ਨਵੇਂ ਕਾਨੂੰਨ ਬਣਾਉਣ ਦੀ ਸਿਫਾਰਿਸ਼ ਕਰਾਂਗੇ। ਮਿਲਾਵਟਖੋਰੀ ਦੇ ਖਿਲਾਫ, ਪੋਲਿਊਸ਼ਨ ਦੇ ਖਿਲਾਫ ਕੰਮ ਕਰਾਂਗੇ ਔਰ ਸਭ ਤੋਂ ਵੱਡੀ ਲੋੜ ਹੈਗੀ ਹੈ ਸਾਡੇ ਪੰਜਾਬ ਦੇ ਵਿੱਚ ਨਸ਼ਿਆਂ ਤੇ ਕੰਮ ਕਰਾਂਗੇ। ਇਹ ਸਾਰੇ ਇਹਨਾਂ ਤੇ ਕੰਮ ਕਰਨ ਦੀ ਲੋੜ ਆ। ਇਹ ਨਹੀਂ ਆ ਵੀ ਸਰਕਾਰਾਂ ਡੰਡੇ ਨਾਲ ਖਤਮ ਕਰ ਲੈਣਗੀਆਂ। ਇਹ ਕਾਨੂੰਨ ਡੰਡੇ ਨਾਲ ਨਹੀਂ ਖਤਮ ਹੋਣ ਵਾਲੀਆਂ ਚੀਜ਼ਾਂ, ਇਹ ਹੈਗੀਆਂ ਅਵੇਅਰਨੈਸ ਨਾਲ ਖਤਮ ਹੋਣ ਵਾਲੀਆਂ ਚੀਜ਼ਾਂ। ਅਵੇਅਰਨੈਸ ਲਿਆਉਣੀ ਪਊਗੀ। ਅਵੇਅਰਨੈਸ ਲਿਆਉਣ ਦੇ ਲਈ ਜਿੰਨੀਆਂ ਲੁਧਿਆਣੇ ਦੀਆਂ NGOs ਨੇ, ਉਹਨਾਂ ਨੂੰ ਨਾਲ ਲਵਾਂਗੇ। ਬਹੁਤ ਵੱਡਾ ਪ੍ਰੋਜੈਕਟ ਤਿਆਰ ਕਰਾਂਗੇ, ਲੋਕਾਂ ਕੋਲੇ ਜਾਵਾਂਗੇ, ਬੱਚਿਆਂ ਨੂੰ ਸਹੀ ਕਰਾਂਗੇ।
ਜੀ, ਤੁਸੀਂ ਕਹਿ ਰਹੇ ਹੋ ਕਿ ਇੰਡਸਟਰੀ ਦੀ ਗੱਲ ਕਰਾਂਗੇ, ਹੈ ਨਾ? ਰਵਨੀਤ ਬਿੱਟੂ ਤਾਂ ਕਹਿੰਦੇ ਕਿ ਕੇਂਦਰ ਦੇ ਵਿੱਚ ਅਲੱਗ ਸਰਕਾਰ ਸੀ, ਇਸ ਕਰਕੇ ਮੈਂ ਇੰਡਸਟਰੀਲਿਸਟ ਦੇ ਜਿਹੜੇ ਉਹਨਾਂ ਲਈ ਕੁਝ ਕਰ ਨਹੀਂ ਪਾਇਆ। ਕਹਿੰਦੇ ਹੁਣ ਮੈਂ ਭਾਜਪਾ ਦੇ ਵਿੱਚ ਜਾ ਕੇ ਉਹਨਾਂ ਦੀ ਗੱਲ ਕੇਂਦਰ ਤੱਕ ਪਹੁੰਚਾਊਂਗਾ ਤੇ ਉਹਨਾਂ ਦਾ ਜੋ ਉਹਨਾਂ ਦੀਆਂ ਮੰਗਾਂ ਨੇ ਉਹ ਪੂਰੀਆਂ ਕਰਾਂਗਾ।
ਦੇਖੋ, 10 ਸਾਲ ਰਹਿਣ ਤੋਂ ਬਾਅਦ ਜੇ ਅੱਜ ਇਹ ਕਹੀਏ ਵੀ ਮੈਂ ਕਰ ਨਹੀਂ ਪਾਇਆ ਜੀ, ਸਰਕਾਰ ਸਾਡੀ ਨਹੀਂ ਸੀ, ਇਹ ਤਾਂ ਇੱਕ ਮੈਂ ਕਹਿੰਦਾ ਮੇਰੀ ਸਰਕਾਰ ਨਾ ਵੀ ਹੋਵੇ, ਮੈਂ ਗੱਲ ਤਾਂ ਕਰ ਸਕਦਾ ਨਾ। ਜਦੋਂ ਮੈਨੂੰ ਸਮਾਂ ਮਿਲੂਗਾ ਮੈਂ ਬੋਲ ਤਾਂ ਸਕਦਾ ਨਾ ਇੰਡਸਟਰੀ ਲਈ, ਲੋਕਾਂ ਲਈ, ਲੁਧਿਆਣੇ ਦੀਆਂ ਲੋੜਾਂ ਲਈ। ਐਡੀ ਵੱਡੀ ਇੰਡਸਟਰੀ ਹੋਵੇ, ਅਸੀਂ ਬੋਲ ਵੀ ਨਾ ਸਕੀਏ? ਕਰ ਨਹੀਂ ਸਕੇ ਵੱਖਰੀ ਗੱਲ ਆ, ਬੋਲ ਤਾਂ ਸਕਦੇ ਆ। ਉਹ ਬੋਲੇ ਵੀ ਨਹੀਂ। ਹਾਂ, ਇਹ ਤਾਂ ਇੱਕ ਬਹਾਨੇਬਾਜ਼ੀ ਹੈ ਵੀ ਸਾਡੀ ਸਰਕਾਰ ਨਹੀਂ ਸੀ। ਜਦੋਂ ਉਹਨਾਂ ਦੀ ਸਰਕਾਰ ਸੀਗੀ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, 5 ਸਾਲ ਉਹ MP ਰਹੇ ਨੇ ਅਨੰਦਪੁਰ ਸਾਹਿਬ ਦੇ, ਉੱਥੇ ਉਹਨਾਂ ਨੇ ਕੀ ਕਰਤਾ? ਜੇ ਉਹ ਇਹ ਕਹਿਣ ਵੀ ਸਰਕਾਰ ਤੇ ਨਹੀਂ ਸੀ, ਉੱਥੋਂ ਤਾਂ ਸਰਕਾਰ ਸੀਗੀ ਨਾ। ਫਿਰ 5 ਸਾਲ ਪੰਜਾਬ 'ਚ ਥੱਲੇ ਸਰਕਾਰ ਰਹੀ ਉਹਨਾਂ ਦੀ, ਕੈਪਟਨ ਦੀ, ਉਹ ਤੋਂ MP ਸੀਗੇ, ਉਦੋਂ ਕੀ ਕਰਤਾ? ਇਹ ਤਾਂ ਬਹਾਨੇਬਾਜ਼ੀਆਂ ਨੇ।
ਜੀ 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 ਤੇ ਹੁਣ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ 1 ਤਰੀਕ ਨੂੰ ਵੋਟ ਪਾ ਕੇ ਆਪਣੇ ਜਿਹੜਾ ਕਹਿੰਦੇ ਆ ਕਿ ਬਹੁਤ ਵੱਡਾ ਅਧਿਕਾਰ ਹੈ ਜਿਹੜਾ ਕਿ ਯੂਜ਼ ਕਰ?
ਦੇਖੋ, ਲੋਕਾਂ ਨੂੰ ਮੇਰੀ ਇਹ ਬੇਨਤੀ ਆ, ਪਹਿਲੀ ਗੱਲ ਤਾਂ ਉਹ ਵੋਟ ਨੂੰ ਸੋਚ ਕੇ ਪਾਉਣ, ਵਿਚਾਰ ਕੇ ਪਾਉਣ, ਖੂਹ 'ਚ ਨਾ ਸਿੱਟਣ। ਵੋਟ ਬਹੁਤ ਅਹਿਮੀਅਤ ਰੱਖਦੀ ਆ। ਵੋਟ ਸਾਡਾ ਭਵਿੱਖ ਸਵਾਰ ਸਕਦੀ ਆ, ਵੋਟ ਸਾਡਾ ਆਉਣ ਵਾਲਾ ਸਮਾਂ ਸੁਧਾਰ ਸਕਦੀ ਆ। ਜੇ ਗਲਤ ਪਾਵਾਂਗੇ ਤਾਂ ਜਿਵੇਂ ਹੁਣ ਅਸਾਂ ਨੁਕਸਾਨ ਹੋਇਆ, ਨੁਕਸਾਨ ਹੋਊਗਾ। ਇਸ ਕਰਕੇ ਵੋਟ ਲੁਧਿਆਣੇ ਦੇ ਰਹਿਣ ਵਾਲੇ ਬੰਦੇ ਨੂੰ ਪਾਉਣੀ ਚਾਹੀਦੀ ਹੈ। ਸਾਡੇ ਆਪਣੇ ਵਿੱਚੋਂ ਹੋਵੇ, ਸਾਡੇ ਪਰਿਵਾਰ ਚੋਂ ਹੋਵੇ, ਸਾਡੇ ਬਾਰੇ ਜਾਣਦਾ ਹੋਵੇ। ਉਹ ਵੋਟ ਦੀ ਅਹਿਮੀਅਤ ਨੂੰ ਪਹਿਚਾਣ ਕੇ ਵੋਟ ਪਾਉਣੀ ਚਾਹੀਦੀ ਹੈ, ਵੋਟ ਸਿੱਟਣੀ ਨਹੀਂ ਚਾਹੀਦੀ। ਅੱਜ ਤੱਕ 70 ਸਾਲ ਤੋਂ ਅਸੀਂ ਵੋਟ ਖੂਹ 'ਚ ਸਿੱਟਦੇ ਆ ਰਹੇ ਹਾਂ।
ਜੀ, ਸੋ ਸਨ ਸਾਡੇ ਨਾਲ ਰਣਜੀਤ ਢਿੱਲੋਂ ਜੀ, ਜਿਹੜੇ ਕਿ ਐਮਪੀ ਉਮੀਦਵਾਰ ਨੇ Ludhiana ਤੋਂ ਅਕਾਲੀ ਦਲ ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਵੋਟ ਆ ਜਿਹੜੀ ਕਿ ਸੋਚ ਸਮਝ ਕੇ ਪਾਈਓ ਤੇ ਵੋਟ ਨੂੰ ਖੂਹ ਦੇ ਵਿੱਚ ਨਾ ਸੁੱਟਿਓ, ਕਿ ਸੋਚ ਸਮਝ ਕੇ ਪਾਈਓ, ਜਿਹੜੀ ਪਾਰਟੀ ਤੁਹਾਨੂੰ ਲੱਗਦਾ ਤੁਹਾਡਾ ਭਲਾ ਕਰ ਸਕਦੀ ਆ ਉਸੇ ਨੂੰ ਵੋਟ ਬਣਾਈਓ ਤੇ ਜੇਤੂ ਬਣਾਈਓ।